ਡਿਲੀਵਰੀ ਲੈਣ ਤੋਂ ਬਾਅਦ ਆ ਗਏ ਆਪਾਂ ਹੇਮ ਟਾਇਰ ਸਮਰਾਲੇ ਤੇ ਆਪਾਂ ਪਵਾਉਂਦੇ ਆ ਗੱਡੀ ਦੇ ਅੱਜ ਲਾਏ ਟਾਇਰ ਤੇ ਦੇਖਦੇ ਆ ਕਿੱਦਾਂ ਦੇ ਪਸੰਦ ਆਉਂਦੇ ਆ। ਹਾਂਜੀ ਸ਼ਾਨੀ ਸਿੰਘ, ਆਪਾਂ ਨਾਲੇ ਕਰ ਦੇਣੀ ਉਹ ਪ੍ਰਮੋਸ਼ਨ, ਪ੍ਰਮੋਸ਼ਨ ਦੇ ਪੈਸੇ ਫੜ ਲੈ ਜਾ ਕੇ। ਵਿੱਕੀ ਕਹਿੰਦਾ ਚਾਹ, ਚਾਹ ਤਾਂ ਕਹਿੰਦਾ ਪੀਣੀ ਪੈਣੀ ਆ।
ਤਾਂ ਹੀ ਗੱਲ ਬਣਨੀ ਆ।
ਤੂੰ ਪੀਣੀ ਚਾਹ?
ਆ ਲਓ ਲਓ।
ਮੈਂ ਚਾਹ ਨਹੀਂ ਪੀਂਦਾ, चाय पीने से काला हो जाता है। ਉਹ ਆ ਚੱਕ ਲੈ ਸਾਲਾ ਯਾਰ।
ਲੈ ਫੜੀ ਫੜੀ।
ਮੈਨੂੰ ਐ ਲੱਗਦਾ ਕਿ ਲੈ ਵੀ ਮਿੱਤਰੋ, ਆ ਪਿਆ ਲਾਏ, ਆਪਾਂ ਦੇਖਦੇ ਆ। ਆਪਾਂ ਨੂੰ ਆਇਆ ਵੀ ਚਲੋ ਵੀ ਐਦਾਂ ਹੀ ਸਰਚ ਸਿਲੈਕਟ। ਹਾਰ ਜਾ ਸਹੀ ਆ।
ਓਕੇ ਆ ਕੰਮ ਇਹਦਾ।
ਹੈ ਵੀਰੇ, ਕਿਆ ਸਲਾਹ ਦਊਂਗਾ?
ਓਰੀਜਨਲ ਲਾਇਆਂ ਚ ਪਾ ਦੋ ਫਿਰ ਜੇ ਚੰਡੀਗੜ੍ਹ ਜਾਣਾ।
ਚੰਡੀਗੜ੍ਹ ਜਾਣਾ। ਬਾਈ ਨੇ ਵਧੀਆ ਸਲਾਹ ਦਿੱਤੀ ਆ, ਆਪਾਂ ਨੂੰ ਮਾੜੀ ਸਲਾਹ ਨਹੀਂ ਦਿੱਤੀ। ਹੇਮ ਵੀਰੇ ਨਾਲ ਆਪਣਾ ਪਿਆਰ ਬਹੁਤ ਆ, ਹਨਾ? ਆਪਾਂ ਬਲੌਗ ਪਾਉਣਾ ਇਹ।
ਅੱਛਾ।
ਹਾਂ ਹਾਂ, ਚੱਲ ਫਿਰ ਲਾਈਵ ਦੇਖ ਲਈਏ।
ਹਾਂ ਹਾਂ, ਲਾਏ ਦੇਖੋ ਪਹਿਲਾਂ, ਨਾਲੇ ਰੀਜਨਲ ਚ ਵੀ ਪਾ ਕੇ ਦੇਖ ਲਈਏ।
ਚੱਲ ਫਿਰ ਲਾਏ ਦੇਖ ਲਾਂਗੇ। ਬਾ ਠੀਕ ਆ।
ਰੀਜਨਲ ਚ ਵੀ ਟਰਾਈ ਕਰ ਲਈਏ।
ਇੱਕ ਪਹਿਲਾਂ ਪਾ ਕੇ ਦੇਖ ਲੈਂਦੇ ਓਰੀਜਨਲ ਚ, ਬਾਅਦ ਵਿੱਚ ਇੱਕ ਅੱਧਾ ਟਰਾਈ ਉਧਰੋਂ ਵੀ ਕਰ ਲਓ।
ਠੀਕ ਆ ਵੀਰੇ।
ਇੱਕ ਦੂਆ ਕਰ ਲੈਂਦੇ ਆ, ਪਰ ਚੰਡੀਗੜ੍ਹ
ਚਲੋ।
ਆਹ ਸਾਈਜ਼ ਤਾਂ ਆਪਾਂ ਸੇਮ ਹੀ ਪਾ ਰਹੇ ਹਾਂ, 18 ਇੰਚੀ ਪਾ ਰਹੇ ਆ।
ਉਹ ਨਹੀਂ ਜਾਣਾ। ਉਹ ਜਮਾਂ ਹੀ ਚੰਡੀਗੜ੍ਹ ਨੂੰ।
ਓ ਯਾਰ ਜੇ ਹੁਣ ਪਵਾਉਣੇ ਆ ਵੇ, ਸ਼ੌਂਕ ਦੇਖਣਾ ਵੀ ਹੁਣ ਚਲਾਉਣ ਦਾ ਕਿਆ ਦੇਖਣਾ। ਹਾਂ
ਚਲੋ।
ਚੱਲ ਫਿਰ ਦੇਖ ਫਿਰ। ਲੈ ਜੀ ਮਿੱਤਰੋ, ਕਹਿੰਦੇ ਲਾਏ ਟਾਇਰ ਆਪਾਂ ਕਰਾਉਣ ਲੱਗੇ ਚੇਂਜ ਤੇ ਗੱਡੀ ਲੱਗ ਗਈ ਆਪਣੀ।
ਖੋਲ ਬਾਬੇ ਟਾਇਰ।
ਤੇ ਪਹਿਲਾਂ ਇਹ ਪਾ ਕੇ ਦਿਖਾਉਂਗੇ ਆਪਾਂ ਨੂੰ ਓਰੀਜਨਲ ਲਾਏ ਦੇ ਵਿੱਚ, ਤੇ ਨਾਲ ਫਿਰ ਆਪਾਂ ਪਾ ਕੇ ਦੇਖਦੇ ਹਾਂ ਦੂਏ ਲਾਏ ਦੇ ਆਪਣੇ ਜਿਹੜਾ ਆਫਟਰ ਮਾਰਕੀਟ ਵਾਲਾ, ਤੇ ਆਪਾਂ ਦੇਖਦੇ ਕਿਹੜਾ ਵਧੀਆ ਲੱਗਦਾ ਆਪਾਂ ਨੂੰ, ਫਿਰ ਆਪਾਂ ਉਹ ਵਾਲਾ ਪਾਉਂਦੇ ਹਾਂ।
ਚਾਰ ਨਟ ਲਿਆਈ ਹੁਣ।
ਲਓ ਜੀ, ਆਹ ਕਰਿਆ ਲਾਏ ਸਿਲੈਕਟ। ਆਹ ਪਵਾਏ ਆਪਾਂ ਆਫਟਰ ਮਾਰਕੀਟ ਗੁੱਡੀ ਵਾਲਾ ਟਾਇਰ ਤੇ ਇਹ ਪਵਾਏ ਆਪਾਂ ਓਰੀਜਨਲ ਟਾਇਰ ਦੇ ਵਿੱਚ, ਤੇ ਆਪਾਂ ਨੂੰ ਥੋੜਾ ਜਿਹਾ ਇਹ ਵੀ ਜਚਿਆ ਹੈ। ਤੇ ਚਲੋ ਆਪਾਂ ਦੇਖਦੇ ਹਾਂ ਹੁਣ ਟਾਇਰ ਥੋੜਾ ਜਿਹਾ ਉਹਨਾਂ ਆ ਗਿਆ ਬਾਹਰ। ਹਨੇਰਾ ਤੇ ਲਾਏ ਆਪਾਂ ਨੂੰ ਨਹੀਂ ਆਏ ਕੋਈ ਪਸੰਦ, ਕਿਉਂਕਿ ਚੰਡੀਗੜ੍ਹ ਹੈਗਾ ਬਾਈ ਕਹਿੰਦਾ ਚਲਾਨ ਲਾਇਆਂ ਦਾ। ਆਪਾਂ ਪਵਾ ਲਏ ਗੁੱਡੀ ਵਾਲੇ ਟਾਇਰ, ਬੜੀ ਗੁੱਡੀ ਵਾਲੇ, ਤੇ ਹੁਣ ਹਨੇਰਾ ਹੋ ਗਿਆ, ਪੈਸੇ ਪੂਸੇ ਦੇ ਕੇ ਆਪਾਂ ਚੱਲੀਏ ਘਰ ਨੂੰ, ਸਵੇਰੇ ਦੇਖੂਗੇ ਹੁਣ ਬਾਕੀ, ਹਨਾ। ਹਾਂਜੀ ਮਿੱਤਰੋ, ਆਪਾਂ ਪਵਾ ਕੇ ਹੁਣ ਟਾਇਰ ਟੂਰ ਤੇ ਆਪਾਂ ਆ ਗਏ ਤੇ ਖਮਾਣੋ, ਤੇ ਇਹ ਕਿਆ ਇਹਦਾ ਨਾਮ ਆ?
ਕੀ ਆ ਇਹਦਾ?
ਬਲਿਸਟਰ ਚਿਕਨ ਕਾ।
ਬਲਿਸਟਰ, ਬਲਿਸਟਰ।
ਬਲਿਸਟਰ ਚਿਕਨ ਵਾਲੇ ਦੇ ਆਪਾਂ ਕਹਿੰਦੇ ਹੁਣ ਕਰਿਆ ਚਿਕਨ ਟੇਸਟ। ਆਪਾਂ ਪਹਿਲਾਂ ਵੀ 2-3 ਸਾਲ ਹੋ ਗਏ ਤੇ ਖਾਂਦੇ ਤੇ ਬੰਦੇ ਨੇ ਵਧੀਆ ਬਣਾਇਆ ਚਿਕਨ।
ਆਉਂਦੇ ਹੀ ਰਹਿੰਦੇ ਆ ਇੱਥੇ ਤਾਂ
ਤੇ ਆਪਾਂ ਅਲਾਏ ਪਵਾਏ ਨਹੀਂ, ਇਕੱਲੇ ਟਾਇਰ ਕਰਾਤੇ ਤੇ ਚੇਂਜ, ਕਿਉਂਕਿ ਚੰਡੀਗੜ੍ਹ ਵੀ ਚੱਕਰ ਆ, ਦਿੱਲੀ ਵੀ ਚੱਕਰ ਆ, ਚੱਕਰ ਬਹੁਤ ਪੈ ਰਿਹਾ ਹੁਣ।
ਚੰਡੀਗੜ੍ਹ ਕਰਕੇ।
ਤੇ ਪਹਿਲਾਂ ਸਾਨੂੰ ਚੱਕਰ ਸੀਗਾ ਇਹ ਵੀ ਇਕੱਲੇ ਆਪਣਾ ਨੰਬਰ ਦਾ ਚੱਕਰ ਆ, ਪਰ ਜਿਹਤੋਂ ਆਪਾਂ ਅਲਾਏ ਪਵਾਇਆ ਹੇਮ ਕਹਿੰਦਾ ਵੀ ਇਕੱਲਾ ਨੰਬਰ ਦਾ ਚੱਕਰ ਨਹੀਂ ਹੈਗਾ, ਵੀ ਅਲਾਏ ਵੀ ਪਵਾਏ ਹੋਏ ਸੇਮ ਨੰਬਰ ਦੇ ਤਾਂ ਵੀ ਚਲਾਨ ਆ, ਤਾਂ ਉਹਦੇ ਕਰਕੇ ਆਪਾਂ ਅਲਾਏ ਪਵਾਏ ਨਹੀਂ ਹੈਗੇ।
ਚੰਡੀਗੜ੍ਹ।
ਤੇ ਆਪਾਂ ਪਵਾ ਲਏ ਟਾਇਰ ਮੋਟੀ ਗੁੱਡੀ ਵਾਲੇ। ਤੇ ਬਾਕੀ ਹੁਣ ਦੇਖੋ ਚਲਾਨ ਹੁੰਦਾ ਕਿ ਨਹੀਂ ਹੁੰਦਾ, ਇਹ ਹੁਣ ਕੱਲ੍ਹ ਨੂੰ ਪਤਾ ਲੱਗੂਗਾ। ਕੱਲ੍ਹ ਨੂੰ ਜਾਂਦੇ ਆ ਚੰਡੀਗੜ੍ਹ, ਚੈੱਕ ਹੀ ਕਰਨ ਜਾਣਾ ਆਪਾਂ ਕੱਲ੍ਹ ਨੂੰ ਚੰਡੀਗੜ੍ਹ ਬਸ।
ਹਾਂ ਹਾਂ।
ਚਲੋ ਠੀਕ ਆ ਮੇਰਾ ਵੀਰੋ, ਹੁਣ ਹੋ ਗਈ ਰਾਤ, ਹੁਣ ਆਪਾਂ ਖਾ ਕੇ ਰੋਟੀ ਰੂਟੀ ਤੇ ਆਪਾਂ ਚੱਲਦੇ ਆ ਘਰ ਨੂੰ। ਸਤਿ ਸ੍ਰੀ ਅਕਾਲ।